127 ਨਾਕੇ, ਪੁੱਟਤੀਆਂ ਸੜਕਾਂ, ਘੱਗਰ 'ਚ ਵੀ ਛੱਡਤਾ ਪਾਣੀ, ਆਮ ਲੋਕਾਂ ਦੀ ਜ਼ਿੰਦਗੀ ਵੀ ਲਾਤੀ ਦਾਅ ਤੇ। ਕਿਸਾਨਾਂ ਦੇ ਸਵਾਗਤ ਲਈ ਇਹ ਪੂਰੀ ਤਿਆਰੀ ਕੀਤੀ ਗਈ ਹੈ ਹਰਿਆਣਾ ਦੇ ਬਾਰਡਰਾਂ ਤੇ। 13 ਤਰੀਕ ਨੂੰ ਪੰਜਾਬ ਤੋਂ ਕਿਸਾਨ 10,000 ਟਰੈਕਟਰ ਲੈ ਕੇ ਦਿੱਲੀ ਕੂਚ ਕਰਨ ਜਾ ਰਹੇ ਨੇ, ਪਰ ਇਸ ਤੋਂ ਪਹਿਲਾਂ ਕਿਸਾਨਾਂ ਨੂੰ ਰੋਕਣ ਦੇ ਸਾਰੇ ਇੰਤਜ਼ਾਮ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਦੇ 28 ਕਿਸਾਨ ਸੰਗਠਨ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਵਾਰ ਫਿਰ ਦਿੱਲੀ ਦੇ ਨੱਕ ਵਿੱਚ ਦਮ ਕਰਨਗੇ। ਇਹ ਕਿਸਾਨ ਸ਼ੰਭੂ ਬਾਰਡਰ, ਸਿਰਸਾ ਦੇ ਡੱਬਵਾਲੀ ਅਤੇ ਖਨੌਰੀ ਬਾਰਡਰ ਤੋਂ ਹਰਿਆਣਾ ਦੇ ਵਿੱਚ ਦਾਖਲ ਹੋਣਗੇ, ਪਰ ਉਸ ਤੋਂ ਪਹਿਲਾਂ ਹੀ ਹਰਿਆਣਾ ਵਾਲਿਆਂ ਨੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ। ਕਿਸਾਨਾਂ ਨੂੰ ਰੋਕਣ ਦੇ ਇੰਨੇ ਸਖਤ ਇੰਤਜ਼ਾਮ ਕੀਤੇ ਗਏ ਨੇ ਕਿ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪੰਜਾਬ ਦੇ ਨਾਲ ਲੱਗਦੀਆਂ ਸਰਹੱਦਾਂ ਨੂੰ ਸੀਲ ਕਰ ਦਿੱਤਾ ਗਿਆ ਹੈ। ਹਰਿਆਣਾ ਦੇ ਪੰਜਾਬ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਾਗੂ ਕਰ ਦਿੱਤੀ ਗਈ ਹੈ। ਇਹਨਾਂ ਵਿੱਚ ਛੋਟੇ ਵੱਡੇ 127 ਨਾਕੇ ਲਾਏ ਜਾਣਗੇ। ਜ਼ਮੀਨ ਤੇ ਜਿੱਥੇ ਬੈਰੀਕੇਡ ਲਗਾ ਦਿੱਤੇ ਗਏ ਨੇ ਅਤੇ ਸੀਮੈਂਟ ਦੀਆਂ ਵੱਡੀਆਂ ਵੱਡੀਆਂ ਕੰਧਾਂ ਖੜੀਆਂ ਕਰ ਦਿੱਤੀਆਂ ਗਈਆਂ ਨੇ, ਉੱਥੇ ਨਹਿਰਾਂ ਨੂੰ ਪੁੱਟ ਕੇ ਹੋਰ ਡੂੰਘਾ ਕਰ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਘੱਗਰ ਨੂੰ ਹੋਰ ਡੂੰਘਾ ਪੁੱਟ ਕੇ ਉਸ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਹੈ। ਜਾਣੀ ਕਿ ਸਰਕਾਰ ਕਿਸਾਨਾਂ ਨੂੰ ਕਿਤੋਂ ਵੀ ਲੰਘਣ ਦਾ ਰਸਤਾ ਦੇਣ ਦੇ ਮੂਡ ਦੇ ਵਿੱਚ ਬਿਲਕੁਲ ਨਹੀਂ ਹੈ। ਇਸੇ ਦਰਮਿਆਨ ਘੱਗਰ ਤੋਂ ਬੇਹੱਦ ਡਰਾਉਣੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਲੋਕ ਆਪਣੀ ਜਾਨ ਨੂੰ ਦਾਅ ਤੇ ਲਗਾ ਕੇ ਘੱਗਰ ਪਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹਰਿਆਣਾ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਕਿਸੇ ਤਰ੍ਹਾਂ ਦੀ ਵੀ ਸ਼ਾਂਤੀ ਭੰਗ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਪਰ ਕਿਸਾਨਾਂ ਨੂੰ ਰੋਕਣ ਲਈ ਕੀਤੇ ਗਏ ਇੰਤਜ਼ਾਮਾਂ ਤੋਂ ਆਮ ਲੋਕ ਵੀ ਬੇਹੱਦ ਪ੍ਰਭਾਵਿਤ ਨਜ਼ਰ ਆ ਰਹੇ ਨੇ। ਜਿਨ੍ਹਾਂ ਲੋਕਾਂ ਨੇ ਦਿੱਲੀ ਜਾਣਾ ਹੈ, ਉਹ ਵੀ ਪਰੇਸ਼ਾਨ ਨਜ਼ਰ ਆ ਰਹੇ ਨੇ। ਕਈ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਲੱਖਾਂ ਰੁਪਏ ਲਗਾ ਕੇ ਟਿਕਟਾਂ ਖਰੀਦੀਆਂ, ਜੇ ਫਲਾਈਟ ਮਿਸ ਹੋ ਜਾਂਦੀ ਹੈ ਤਾਂ ਫਿਰ ਜ਼ਿੰਮੇਵਾਰ ਕੌਣ ਹੋਵੇਗਾ?
ਉੱਥੇ ਦਿੱਲੀ ਜਾਣਾ ਵਾ, ਲੇਟ ਹੋ ਰਹੇ ਆ, ਸਾਡੀ ਫਲਾਈਟ ਕੈਂਸਲ ਹੋ ਗਈ, ਕੌਣ ਜ਼ਿੰਮੇਵਾਰ ਆ? 1.5 ਲੱਖ ਦੀ ਟਿਕਟ ਹੁੰਦੀ ਹੈ ਕੈਨੇਡਾ ਦੀ, ਭਰ ਦੇਣਗੇ? ਠੀਕ ਹੈ ਨਾ? ਹੁਣ ਦੇਖਦੇ ਹਾਂ, ਹੁਣ ਕੋਈ ਨਾ ਕੋਈ ਕਰਾਂਗੇ ਹੱਲ ਕੋਈ ਨਾ ਕੋਈ। ਦੇਖੋ, ਸਵਾਰੀ ਦੀ ਸਾਡੀ ਜ਼ਿੰਮੇਵਾਰੀ ਹੁੰਦੀ ਆ, ਅਸੀਂ ਕੁਛ ਨਾ ਕੁਛ ਤਾਂ ਕਰਨਾ ਨਾ ਅਗਲੇ ਦਾ। ਸਾਡੇ ਵਿਸ਼ਵਾਸ ਤੇ ਅਗਲਾ ਗੱਡੀ ਬੁੱਕ ਕਰਦਾ, ਸਾਡਾ ਤਾਂ ਕਸਟਮਰ ਖਰਾਬ ਹੁੰਦਾ ਕਿ 1.5 ਲੱਖ ਦੀ ਟਿਕਟ ਹੁੰਦੀ ਕੈਨੇਡਾ ਦੀ, ਅਗਲਾ ਕਿੱਦਾਂ ਕਰੂਗਾ ਯਾਰ? ਮਜ਼ਾਕ ਬਣਾ ਰੱਖਿਆ ਯਾਰ ਇਹਨਾਂ ਨੇ। ਏਅਰਪੋਰਟ ਤੇ ਜਾਣਾ ਬਿਲਕੁਲ ਏਅਰਪੋਰਟ ਉਹ ਸਰ ਦੇਖਣਾ ਪੈਣਾ ਹੁਣ ਸਾਨੂੰ, ਕੁਛ ਨਾ ਕੁਛ ਤਾਂ ਕਰਨਾ ਪਊਗਾ ਨਾ ਸਰ। ਬਟ 100 ਹੱਲ ਨਹੀਂ ਕਰਾਂਗੇ, ਬਟ ਕੋਆਪਰੇਟ ਤਾਂ ਕਰੇ ਨਾ ਕੋਈ ਬੰਦਾ।
ਉਧਰ ਦੂਜੇ ਪਾਸੇ ਕਿਸਾਨਾਂ ਨੇ ਵੀ ਪੂਰੀ ਤਿਆਰੀ ਖਿੱਚ ਲਈ ਹੈ। ਇੱਕ ਪਾਸੇ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਕੀਤੀ ਹੈ ਤੇ ਉੱਥੇ ਦੂਜੇ ਪਾਸੇ ਕਿਸਾਨਾਂ ਨੇ ਆਪਣੀਆਂ ਟਰਾਲੀਆਂ ਨੂੰ ਤੰਬੂ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਕਿਸਾਨਾਂ ਨੇ ਟਰਾਲੀਆਂ ਦੇ ਵਿੱਚ ਰਾਸ਼ਨ, ਬਰਤਨ, ਕੱਪੜੇ ਰੱਖ ਲਏ ਨੇ। ਕਿਸਾਨ ਲੀਡਰਾਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਉਹ ਪਿੱਛੇ ਨਹੀਂ ਹਟਣਗੇ। ਕਿਸਾਨਾਂ ਨੇ ਆਪਣੀਆਂ ਟਰਾਲੀਆਂ ਦੇ ਵਿੱਚ 6 ਮਹੀਨਿਆਂ ਦਾ ਰਾਸ਼ਨ ਰੱਖ ਲਿਆ ਹੈ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਕਿਸਾਨਾਂ ਦੀਆਂ ਮੰਗਾਂ ਕਦੋਂ ਮੰਨਦੀ ਹੈ ਜਾਂ ਇੱਕ ਵਾਰ ਫਿਰ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਦੇਖਣ ਨੂੰ ਮਿਲੇਗਾ।